ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਉਮੀਦ ਆ ਤੁਸੀਂ ਸਾਰੇ ਵਧੀਆ ਠੀਕ ਠਾਕ ਹੀ ਹੋਵੋਗੇ ਤੇ ਆਪਣਾ ਜਿਹੜਾ ਖਿਆਲ ਰੱਖ ਰਹੇ ਹੋਵੋਗੇ। ਤੇ ਪਿਛਲੀਆਂ ਵੀਡੀਓਜ਼ ਦੇ ਵਿੱਚ ਆਪਾਂ ਇਹ ਗੱਲ ਕੀਤੀ ਸੀ ਕਿ ਤੁਸੀਂ ਆਪਣੇ ਜਿਹੜੇ ਟੌਪਿਕਸ ਆ ਮੈਨੂੰ ਦੱਸਿਆ ਕਰੋ ਕਮੈਂਟ ਬਾਕਸ ਦੇ ਵਿੱਚ, ਤੇ ਤੁਸੀਂ ਉਹ ਹੌਲੀ ਹੌਲੀ ਦੱਸਣੇ ਵੀ ਸ਼ੁਰੂ ਕੀਤੇ ਨੇ। ਤੇ ਤੇ ਆਪਾਂ sequence wise, turn by turn ਜਿਹੜੀਆਂ ਸਾਰੀਆਂ ਵੀਡੀਓਜ਼ ਉਹਨਾਂ ਦੀ ਨੌਲੇਜ ਆ, ਠੀਕ ਹੈ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗਾ। ਜੋ ਤੁਹਾਡੇ ਕੁਐਸਚਨ ਹੋਣਗੇ, ਮੈਂ ਉਹਨਾਂ ਦਾ ਜਿਹੜਾ ਰਿਪਲਾਈ ਕਰਦਾ ਰਹੂੰਗਾ, ਠੀਕ ਹੈ। ਤੇ ਆਪਾਂ ਇੱਕ ਛੋਟੀ ਜੀ ਵੀਡੀਓ, ਮਤਲਬ ਕਿ ਤੁਹਾਨੂੰ ਜਿਹੜਾ ਤੁਹਾਡੇ ਕੁਐਸਚਨ ਦਾ ਜਵਾਬ ਦੇਣਾ ਕਿ ਕਾਫੀ ਸਟੂਡੈਂਟਸ ਨੇ ਇਹ ਚੀਜ਼ ਪੁੱਛੀ ਸੀ ਕਿ ਵੀ ਸਰ ਦੱਸੋ ਵੀ ਜਿੱਦਾਂ ਰਿਜ਼ਲਟ ਆਊਗਾ ਤੇ ਉਹਦੇ ਵਿੱਚ ਆਪਾਂ ਜਿਹੜਾ ਡਿਸਟ੍ਰਿਕਟ ਵਾਲੇ ਆ, ਡਿਸਟ੍ਰਿਕਟ ਦਾ ਅਸੀਂ ਪਹਿਲਾਂ ਹੀ ਪ੍ਰੈਫਰੈਂਸ ਦਿੱਤੀ ਹੋਈ ਹੈ ਵੀ ਆਹ ਡਿਸਟ੍ਰਿਕਟ, ਆਹ ਡਿਸਟ੍ਰਿਕਟ, ਤੇ ਬਟ ਜਦੋਂ ਅਸੀਂ ਆਰਮਡ ਕੇਡਰ ਦੇ, ਜੇਕਰ ਅਸੀਂ ਆਰਮਡ ਕੇਡਰ 'ਚ ਭਰਤੀ ਹੁੰਦੇ ਆ ਤਾਂ ਉਹਦਾ ਕੀ ਪ੍ਰੋਸੀਜਰ ਹੋਊਗਾ, ਸਾਨੂੰ ਬਟਾਲੀਅਨ ਕਿੱਦਾਂ ਮਿਲੂਗੀ, ਕਿੱਦਾਂ ਕੀ ਸੀਨ ਆ ਉਹਦਾ। ਤੇ ਅੱਜ ਆਪਾਂ ਉਸੇ ਸੰਬੰਧ ਦੇ ਵਿੱਚ ਗੱਲ ਕਰਦੇ ਹਾਂ। ਹੁਣ ਤੁਹਾਨੂੰ ਵੀ ਨਹੀਂ ਪਤਾ ਤੁਸੀਂ ਡਿਸਟ੍ਰਿਕਟ 'ਚ ਭਰਤੀ ਹੋਣਾ ਜਾਂ ਆਰਮਡ ਕੇਡਰ ਦੇ ਵਿੱਚ ਭਰਤੀ ਹੋਣਾ। ਇਹ ਡਿਪੈਂਡ ਕਰਦਾ ਵੀ ਜਿਨ੍ਹਾਂ ਦੇ ਨੰਬਰ ਤਾਂ ਪੰਜ ਤੋਂ ਜ਼ਿਆਦਾ ਜਾਂ ਮਤਲਬ ਕਿ ਪੰਜ ਤੋਂ ਪਲੱਸ ਹੈ, ਠੀਕ ਆ, ਤੇ ਉਹ ਤਾਂ ਮੋਸਟਲੀ ਆਪਦਾ ਆਪਣਾ ਡਿਸਟ੍ਰਿਕਟ ਕੇਡਰ ਵਿੱਚ ਸਮਝੋ। ਬਟ ਮੈਂ ਇਹ ਗੱਲ ਕਹਿਣੀ ਚਾਹੂੰਗਾ ਕਿ ਤੁਸੀਂ ਵੀਡੀਓ ਫਿਰ ਵੀ ਦੇਖਣੀ ਆ। ਹੋ ਸਕਦਾ ਤੁਹਾਡਾ ਇੱਕ ਅੱਧੇ ਪੁਆਇੰਟ ਤੇ ਜਾਂ ਜ਼ੀਰੋ ਪੁਆਇੰਟ ਇੱਕ ਪੁਆਇੰਟ ਤੇ ਤੁਹਾਡਾ ਜਿਹੜਾ ਨੰਬਰ ਆ, ਠੀਕ ਆ, ਉਹ ਆਰਮਡ ਕੇਡਰ ਦੇ ਵਿੱਚ ਆ ਜਾਵੇ, ਫਿਰ ਤੁਹਾਨੂੰ ਸਮਝ ਨਾ ਲੱਗੇ, ਤਾਂ ਤੁਸੀਂ ਜੇਕਰ ਵੀਡੀਓ ਦੇਖੀ ਹੋਊਗੀ ਤਾਂ ਤੁਹਾਨੂੰ ਸਾਰੀ ਜਿਹੜੀ ਉਹ ਸਮਝ ਲੱਗ ਜਾਣੀ ਹੈ, ਠੀਕ ਆ। ਇਸ ਕਰਕੇ ਸਾਰੇ ਮਤਲਬ ਜੋ ਵੀ ਜਿੰਨੇ ਵੀ ਕੈਂਡੀਡੇਟ ਹੈਗੇ, ਤੁਸੀਂ ਸਾਰਿਆਂ ਨੇ ਇਹ ਵੀਡੀਓ ਦੇਖਣੀ ਆ ਵੀ ਜੇਕਰ ਤੁਹਾਨੂੰ ਆਰਮਡ ਕੇਡਰ ਮਿਲਦਾ ਤਾਂ ਤੁਸੀਂ ਜਿਹੜੀ ਮਤਲਬ ਕਿ ਆਪਣੀ ਜਿਹੜੀ ਚੁਆਇਸ ਆ, ਆਪਣੀ ਪ੍ਰੈਫਰੈਂਸ ਆ ਕੇਡਰ ਨੂੰ, ਆਪਣਾ ਸੌਰੀ ਬਟਾਲੀਅਨ ਨੂੰ ਕਿੱਦਾਂ ਦੇਣੀ, ਕਿਉਂਕਿ ਆਪਣੇ ਆਰਮਡ ਕੇਡਰ ਦੇ ਵਿੱਚ ਕਾਫੀ ਬਟਾਲੀਅਨਸ ਨੇ, ਠੀਕ ਆ। ਜਿੱਦਾਂ ਪੀਏਪੀ ਫੋਰਸ ਅਲੱਗ ਤੋਂ ਹੈਗੀ ਹੈ, ਠੀਕ ਆ, ਉਹਦੇ ਵਿੱਚ ਬਟਾਲੀਅਨਸ ਦੇ ਸਤਾਈ ਬਟਾਲੀਅਨ ਆ, ਠੀਕ ਆ, ਆਪਣੀ ਅੱਸੀ ਬਟਾਲੀਅਨ ਆ, ਠੀਕ ਆ, ਬਿਆਸੀ ਹੈਗੀ ਆ, ਸਤਾਈ ਬਟਾਲੀਅਨ ਆ। ਤੇ ਬਿਆਸੀ ਤੁਹਾਨੂੰ ਆਲਮੋਸਟ ਸਾਰਿਆਂ ਨੂੰ ਪਤਾ ਕਿਉਂਕਿ ਬਿਆਸੀ ਥੋੜੀ ਡਾਕੂਮੈਂਟ ਸਿਕਿਉਰ ਨਹੀਂ ਹੋਈ ਹੈ, ਠੀਕ ਆ। ਬਿਆਸੀ ਬਟਾਲੀਅਨ ਚੰਡੀਗੜ੍ਹ ਆ। ਇਦਾਂ ਹੀ ਆਪਣੇ ਆਈਆਰਬੀ ਦੀਆਂ ਟੀਮਾਂ ਹੈਗੀਆਂ, ਠੀਕ ਆ। ਇਹ ਅਲੱਗ-ਅਲੱਗ ਜਿੱਦਾਂ ਮਤਲਬ ਕਿ ਫੋਰਸਿਸ ਮਤਲਬ ਕੇਡਰ ਬਣੇ ਹੋਏ ਨੇ ਤੇ ਆਰਮਡ ਕੇਡਰ ਦੇ ਵਿੱਚ ਮਤਲਬ ਕਿ ਇਹ ਚੀਜ਼ ਬਟਾਲੀਅਨਸ ਦੇ ਵਿੱਚ ਆਉਂਦੀ, ਜਿੱਦਾਂ ਕਿ ਫੌਜ ਦੇ ਵਿੱਚ ਹੁੰਦੀ ਹੈ, ਠੀਕ ਹੈ। ਤੁਸੀਂ ਇਸ ਚੀਜ਼ ਤੋਂ ਵੀ ਅੰਦਾਜ਼ਾ ਲਾ ਸਕਦੇ ਹੋ ਵੀ ਪੰਜਾਬ ਆਰਮਡ ਪੁਲਿਸ, ਮਤਲਬ ਇਹ ਆਰਮਡ ਕਿਉਂ ਰੱਖਿਆ ਗਿਆ ਨਾਂ ਇਹਦਾ, ਕਿਉਂਕਿ ਇਹਦੇ ਵਿੱਚ ਬਟਾਲੀਅਨਸ ਹੁੰਦੇ ਆ। ਇਹ ਆਪਣੀ ਜਿਹੜੀ ਪੰਜਾਬ ਪੁਲਿਸ ਡਿਸਟ੍ਰਿਕਟ ਕੇਡਰ ਦੀ ਇਹ ਬੈਕਅਪ ਫੋਰਸ ਹੁੰਦੀ ਹੈ, ਠੀਕ ਆ। ਤੇ ਚਲੋ ਬਿਨਾਂ ਕਿਸੇ ਦੇਰੀ ਦੇ ਆਪਾਂ ਮਤਲਬ ਕਿ ਜਿਹੜਾ ਤੁਹਾਡਾ ਮੇਨ ਟੌਪਿਕ, ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ ਵੀ ਮਤਲਬ ਕਿ ਜਿਹੜਾ ਅਸੀਂ ਚੂਜ਼ ਕਰਨੀਆਂ ਨੇ ਬਟਾਲੀਅਨਸ, ਉਹ ਕਿੱਦਾਂ ਕਰਨੀਆਂ ਨੇ, ਠੀਕ ਆ। ਥੋੜਾ ਜਿਹਾ ਡੀਪਲੀ ਆ ਧਿਆਨ ਨਾਲ ਸੁਣਿਓ ਤਾਂ ਕਿ ਤੁਸੀਂ ਮਤਲਬ ਕਿ ਇਸ ਚੀਜ਼ ਨੂੰ ਸਮਝ ਪਾਓ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਥੋੜਾ ਜਿਹਾ। ਤੇ ਮੈਂ ਕਹਿਣਾ ਚਾਹੂੰਗਾ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਠੀਕ ਹੈ, ਟੌਪਿਕ ਤੁਹਾਡਾ ਕਲੀਅਰ ਹੋ ਜਾਂਦਾ, ਠੀਕ ਹੈ, ਵੀਡੀਓ ਦੇਖ ਕੇ, ਤਾਂ ਸਬਸਕ੍ਰਾਈਬ, ਲਾਈਕ, ਸ਼ੇਅਰ ਚੈਨਲ ਨੂੰ ਜ਼ਰੂਰ ਕਰਿਆ ਕਰੋ। ਸਪੋਰਟ ਕਰਨੀ ਹੈ ਤੁਸੀਂ ਜਿੰਨੀ ਵੀ ਹੋ ਸਕਦੀ ਹੈ, ਠੀਕ ਹੈ। ਮੈਂ ਤੁਹਾਡੇ ਤੋਂ ਹੋਰ ਕੁਝ ਵੀ ਨਹੀਂ ਮੰਗਦਾ, ਜਿੰਨੀ ਮੇਰੇ ਕੋਲ ਨੌਲੇਜ ਹੁੰਦੀ ਹੈ, ਠੀਕ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਉਹ। ਤੇ ਇਸ ਦੇ ਬਦਲੇ ਸਿਰਫ ਮੈਂ ਤੁਹਾਡੇ ਤੋਂ ਸਿਰਫ ਲਾਈਕ, ਸਬਸਕ੍ਰਾਈਬ, ਸ਼ੇਅਰ ਹੀ ਮੰਗਦਾ, ਹੋਰ ਕੁਝ ਨਹੀਂ ਚਾਹੀਦਾ ਮੈਨੂੰ, ਠੀਕ ਹੈ। ਬਸ ਤੁਹਾਡਾ ਪਿਆਰ ਇਸੇ ਤਰ੍ਹਾਂ ਬਣਿਆ ਰਹੇ। ਤੇ ਉਦਾਂ ਹੀ ਮੈਂ ਜਿੱਦਾਂ ਕਿਹਾ ਵੀ ਆਪਣੇ ਟੌਪਿਕ ਵਗੈਰਾ ਦੱਸਿਆ ਕਰੋ ਤੇ ਮੈਂ ਉਹ ਜਿਹੜੇ ਟੌਪਿਕ ਤੁਹਾਡੇ ਹੌਲੀ ਹੌਲੀ ਕਲੀਅਰ ਕਰਦਾ ਜਾਊਂਗਾ, ਠੀਕ ਹੈ। ਤਾਂ ਆਪਾਂ ਸ਼ੁਰੂ ਕਰਦੇ ਹਾਂ। ਜਿੱਦਾਂ ਕਿ ਸਪੋਜ਼ ਕਰੋ ਵੀ ਤੁਹਾਨੂੰ ਆਪਣੇ ਆਪ ਤੇ ਇਹ ਗੱਲ ਲੈ ਕੇ ਚੱਲਿਓ ਵੀ ਜਿੱਦਾਂ ਕਿ ਤੁਹਾਨੂੰ ਆਰਮਡ ਕੇਡਰ ਮਿਲ ਗਿਆ, ਠੀਕ ਆ, ਫਾਈਨਲ ਰਿਜ਼ਲਟ ਆ ਗਿਆ, ਠੀਕ ਆ, ਔਰ ਤੁਹਾਨੂੰ ਜਿਹੜਾ ਆਰਮਡ ਕੇਡਰ ਮਿਲ ਗਿਆ, ਠੀਕ ਆ। ਕਿਉਂਕਿ ਮੈਂ ਜਿੱਦਾਂ ਇਹ ਗੱਲ ਪਹਿਲਾਂ ਕਹੀ ਹੋਈ ਕਿ ਡਿਸਟ੍ਰਿਕਟ ਵਾਲਿਆਂ ਨੂੰ ਤਾਂ ਕੋਈ ਚੱਕਰ ਨਹੀਂ, ਉਹਨਾਂ ਨੂੰ ਸਿੱਧੀ ਡਿਸਟ੍ਰਿਕਟ ਮਿਲਣੀ ਆ, ਡਿਸਟ੍ਰਿਕਟ ਤੋਂ ਬਾਅਦ ਉਹਨਾਂ ਨੂੰ ਪਤਾ ਲੱਗ ਜਾਣਾ, ਠੀਕ ਆ। ਬਟ ਇਹ ਵੀ ਗੱਲ ਨਹੀਂ ਹੈਗੀ ਕਿ ਡਿਸਟ੍ਰਿਕਟ ਤੁਹਾਨੂੰ ਨਾਲ ਦੀ ਨਾਲ ਪਤਾ ਲੱਗ ਜਾਣੀ ਆ, ਠੀਕ ਆ। ਡਿਸਟ੍ਰਿਕਟ ਉਹ ਬਾਅਦ ਵਿੱਚ ਪਤਾ ਲੱਗੂਗਾ, ਬਟ ਤੁਹਾਨੂੰ ਇਹ ਪਤਾ ਲੱਗ ਜਾਊਗਾ ਵੀ ਡਿਸਟ੍ਰਿਕਟ ਕੇਡਰ ਤੁਹਾਨੂੰ ਮਿਲਿਆ। ਤੇ ਆਰਮਡ ਕੇਡਰ ਵਾਲਿਆਂ ਦਾ ਜਿਹੜਾ ਕੀ ਸਿਸਟਮ ਆ, ਤੇ ਉਹਦੇ ਬਾਰੇ ਆਪਾਂ ਮੇਨਲੀ ਗੱਲ ਕਰਨੀ ਆ, ਠੀਕ ਆ। ਤੇ ਉਹ ਜਿੱਦਾਂ ਮੈਂ ਕਿਹਾ ਵੀ ਤੁਹਾਨੂੰ ਤੁਹਾਡਾ ਰਿਜ਼ਲਟ ਆ ਗਿਆ, ਡਿਸਟ੍ਰਿਕਟ ਵਾਲਿਆਂ ਨੂੰ ਪਤਾ ਲੱਗ ਗਿਆ ਡਿਸਟ੍ਰਿਕਟ 'ਚ, ਔਰ ਜਿਹੜੇ ਆਰਮਡ ਕੇਡਰ ਵਾਲੇ ਆ, ਤੁਸੀਂ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਬਿਲੋਂਗ ਕਰਦੇ ਹੋ। ਸਪੋਜ਼ ਕਰੋ ਕੋਈ ਬੰਦਾ ਹੁਸ਼ਿਆਰਪੁਰ ਦਾ, ਠੀਕ ਆ, ਔਰ ਤੁਹਾਡਾ ਨੰਬਰ ਆ ਜਿਹੜਾ ਆਰਮਡ ਕੇਡਰ ਦੇ ਵਿੱਚ ਆ ਗਿਆ। ਤਾਂ ਹੁਣ ਬੱਚੇ ਇਹੀ ਚੀਜ਼ ਪੁੱਛ ਰਹੇ ਸੀ ਵੀ ਅਸੀਂ ਸਿਲੈਕਟ ਕਿੱਦਾਂ ਕਰਨੀ ਆ, ਠੀਕ ਆ, ਆਰਮਡ ਕੇਡਰ, ਮਤਲਬ ਅਸੀਂ ਬਟਾਲੀਅਨ ਸਿਲੈਕਟ ਕਿੱਦਾਂ ਕਰਨੀ, ਸਾਨੂੰ ਕਿਹੜੀ ਬਟਾਲੀਅਨ ਵਧੀਆ ਮਤਲਬ ਸਹੀ ਰਹੂਗੀ। ਤਾਂ ਇੱਕ ਐਗਜ਼ਾਮਪਲ ਦੇ ਕੇ ਦੱਸਦਾ ਮੈਂ, ਸਪੋਜ਼ ਕਰੋ ਬੰਦਾ ਕੋਈ ਹੁਸ਼ਿਆਰਪੁਰ ਦਾ ਜਾਂ ਬੰਦਾ ਕੋਈ ਕਹਿ ਲਓ ਲੁਧਿਆਣੇ ਦਾ, ਠੀਕ ਹੈ, ਲੁਧਿਆਣਾ ਵੀ ਮਤਲਬ ਕਿ ਸੇਮ ਜਿਹਾ ਹੀ ਪੈਂਦਾ ਤੇ ਹੁਸ਼ਿਆਰਪੁਰ ਵੀ ਸੇਮ ਜਿਹਾ ਹੀ ਪੈਂਦਾ, ਹਨਾ। ਤੇ ਹੁਣ ਲੁਧਿਆਣੇ ਵਾਲੇ ਬੰਦੇ ਨੂੰ ਵੀ ਜਲੰਧਰ ਆਉਣ ਲਈ ਓਨਾ ਟਾਈਮ ਲੱਗਦਾ ਤੇ ਹੁਸ਼ਿਆਰਪੁਰ ਆਉਣ ਵਾਲੇ ਬੰਦੇ ਨੂੰ ਵੀ ਓਨਾ ਟਾਈਮ ਲੱਗਦਾ। ਤੇ ਹੁਣ ਆਪਣੇ ਜਿਹੜੀ ਹੁਸ਼ਿਆਰਪੁਰ ਤੋਂ, ਸੌਰੀ, ਹੁਣ ਜਿੱਦਾਂ ਕਿ ਆਪਣੀ ਜਲੰਧਰ ਦੇ ਵਿੱਚ ਹੈਗੀ ਹੈ ਸਤਾਈ ਬਟਾਲੀਅਨ, ਠੀਕ ਹੈ, ਅੱਸੀ ਬਟਾਲੀਅਨ ਆ ਤੇ ਆਪਣੀ ਪਝੱਤਰ ਬਟਾਲੀਅਨ ਆ, ਠੀਕ ਆ। ਹੁਣ ਜੇਕਰ ਬੰਦਾ ਇੱਥੋਂ ਚਾਹੇ ਮਤਲਬ ਕਿ ਮੈਂ ਡੇਲੀ ਅਪ ਡਾਊਨ ਕਰਨਾ ਡਿਊਟੀ ਕਰਕੇ, ਤਾਂ ਉਹ ਬੰਦਾ ਪਹਿਲੀ ਪ੍ਰੈਫਰੈਂਸ ਤੇ ਰੱਖੇ ਆਪਣੀ ਜਾਂ ਸਤਾਈ ਰੱਖ ਲਵੇ, ਪਝੱਤਰ ਰੱਖ ਲਵੇ ਜਾਂ ਅੱਸੀ ਰੱਖ ਲਵੇ, ਠੀਕ ਹੈ। ਸਪੋਜ਼ ਕਰੋ ਵੀ ਤੁਸੀਂ ਫਸਟ ਪ੍ਰੈਫਰੈਂਸ ਭਰੀ ਹੈ ਜੀ ਸਤਾਈ, ਕੋਈ ਹੁਸ਼ਿਆਰਪੁਰ ਦਾ ਬੰਦਾ, ਥੋੜਾ ਡੀਪਲੀ ਸਮਝ ਲਓ ਮੈਂ ਇਹ ਚੀਜ਼ ਕਿਉਂ ਕਹਿ ਰਿਹਾ ਤੁਹਾਨੂੰ, ਤਾਂ ਕਿ ਤੁਹਾਨੂੰ ਸਮਝ ਲੱਗ ਜਾਵੇ ਵੀ ਅਸਲ ਦੇ ਵਿੱਚ ਮਾਜਰਾ ਕੀ ਆ, ਵੀ ਕਿੱਦਾਂ ਅਸੀਂ ਮਤਲਬ ਕਿ ਸਿਲੈਕਟ ਹੋਵਾਂਗੇ। ਔਰ ਡਿਸਟ੍ਰਿਕਟ ਵਾਲਿਆਂ ਦਾ ਵੀ ਮੈਂ ਮਤਲਬ ਜਿੱਦਾਂ ਦੱਸੂਗਾ ਤੁਹਾਨੂੰ ਵੀਡੀਓ ਪ੍ਰੈਫਰੈਂਸ ਮਿਲਦੀਆਂ ਉਹ ਕਿੱਦਾਂ ਮਿਲਦੀਆਂ ਨੇ, ਹਨਾ, ਉਹ ਆਪਾਂ ਗੱਲ ਐਂਡ ਤੇ ਕਰਾਂਗੇ। ਡਿਸਟ੍ਰਿਕਟ ਵਾਲੀ ਮਤਲਬ ਸਾਰੀ ਵੀਡੀਓ ਦੇਖੋ ਪਹਿਲਾਂ, ਫੇਰ ਹੀ ਤੁਹਾਨੂੰ ਪਤਾ ਲੱਗੂਗਾ। ਜਿੱਦਾਂ ਮੈਂ ਤੁਹਾਨੂੰ ਸਮਝਾਇਆ ਕਿ ਕੋਈ ਬੰਦਾ ਹੁਸ਼ਿਆਰਪੁਰ ਦਾ, ਠੀਕ ਆ, ਔਰ ਜਲੰਧਰ ਉਹਨੂੰ ਮਤਲਬ ਕਿ ਚੂਜ਼ ਕਰਨਾ ਉਹਨੇ, ਤਾਂ ਉਹ ਕਿੱਦਾਂ ਚੂਜ਼ ਕਰੂਗਾ, ਕਿਉਂਕਿ ਉਹਨੂੰ ਨੇੜੇ ਪੈ ਰਿਹਾ, ਕਿਉਂਕਿ ਉਹ ਅੰਮ੍ਰਿਤਸਰ ਬਟਾਲੀਅਨ ਭਰੂਗਾ ਉਹਨੂੰ ਬਹੁਤ ਦੂਰ ਪੈ ਜਾਣਾ, ਠੀਕ ਆ, ਜਾਂ ਉਹਨੂੰ ਬਠਿੰਡਾ ਮਤਲਬ ਭਰਦਾ ਜਾਂ ਸੰਗਰੂਰ ਭਰਦਾ, ਤਾਂ ਉਹ ਬਟਾਲੀਅਨਸ ਨੂੰ ਬਹੁਤ ਦੂਰ ਪੈ ਜਾਣੀ ਆ, ਠੀਕ ਹੈ। ਤਾਂ ਉਹ ਮਤਲਬ ਕਿ ਜਿਹੜੀ ਆਪਣੀ ਮਤਲਬ ਭਰਦਾ ਸਤਾਈ ਬਟਾਲੀਅਨ, ਸਪੋਜ਼ ਕਰੋ ਵੀ ਸਤਾਈ ਬਟਾਲੀਅਨ ਦੇ ਵਿੱਚ ਬੰਦੇ ਚਾਹੀਦੇ ਆ ਜੀ ਪੰਜਾਹ, ਠੀਕ ਆ, ਪਰ ਉਹਨੇ ਜਿਹੜੀ ਪਹਿਲੀ ਪ੍ਰੈਫਰੈਂਸ ਆ ਉਹ ਭਰੀ ਹੈ ਜੀ ਸਤਾਈ ਬਟਾਲੀਅਨ, ਠੀਕ ਹੈ। ਦੂਸਰੀ ਪ੍ਰੈਫਰੈਂਸ ਉਹਨੇ ਭਰੀ ਹੈ ਜੀ ਪਝੱਤਰ ਬਟਾਲੀਅਨ, ਤੀਜੀ ਪ੍ਰੈਫਰੈਂਸ ਉਹਨੇ ਭਰਤੀ ਹੈ ਜੀ ਅੱਸੀ ਬਟਾਲੀਅਨ। ਹੁਣ ਧਿਆਨ ਨਾਲ ਗੱਲ ਸੁਣਨ ਵਾਲੀ ਇਹ ਹੈ ਵੀ ਮਤਲਬ ਕਿ ਸੀਟ ਕਿੱਦਾਂ ਮਿਲਦੀ ਆ, ਠੀਕ ਆ। ਤਾਂ ਸਤਾਈ ਬਟਾਲੀਅਨ ਵਿੱਚ ਪੰਜਾਹ ਬੰਦੇ ਆ, ਪਰ ਸਤਾਈ ਪਰ ਸਤਾਈ ਦੇ ਵਿੱਚ ਸਪੋਜ਼ ਕਰੋ ਪੰਜਾਹ ਬੰਦੇ ਪੂਰੇ ਹੋ ਗਏ, ਠੀਕ ਆ। ਮੰਨ ਜਿੱਦਾਂ ਕਿ ਬੰਦੇ ਦੇ ਹੈਗੇ ਆ ਸੱਤਰ ਨੰਬਰ ਆ, ਠੀਕ ਆ, ਔਰ ਜਿਹੜੇ ਬਹੱਤਰ, ਪਝੱਤਰ, ਮਤਲਬ ਸੱਤਰ ਤੋਂ ਪਝੱਤਰ ਦੇ ਵਿੱਚ ਵਿੱਚ ਜਿਹੜੇ ਮਤਲਬ ਕਿ ਇਕਹੱਤਰ ਤੋਂ ਪਝੱਤਰ ਵਾਲੇ ਬੰਦੇ ਆ, ਠੀਕ ਆ, ਉਹ ਸਤਾਈ ਬਟਾਲੀਅਨ ਦੇ ਵਿੱਚ ਪੂਰੇ ਹੋ ਗਏ, ਠੀਕ ਆ, ਮਤਲਬ ਜਿੱਦਾਂ ਕਹਿ ਦਈਏ, ਤੇ ਕੁਝ ਬੰਦੇ ਹੋ ਗਏ ਜੀ ਪਝੱਤਰ ਬਟਾਲੀਅਨ 'ਚ ਪੂਰੇ, ਠੀਕ ਆ। ਔਰ ਉਹਦਾ ਨੰਬਰ ਜਿਹੜਾ ਉਹਨੇ ਤੀਜੀ ਪ੍ਰੈਫਰੈਂਸ ਭਰੀ ਆ, ਤਾਂ ਉਹਦੇ ਵਿੱਚ ਉਹਦਾ ਨੰਬਰ ਆ ਗਿਆ। ਹੁਣ ਜਿੱਦਾਂ ਕਿ ਸਤਾਈ ਬਟਾਲੀਅਨ 'ਚ ਵੀ ਪੰਜਾਹ ਰੱਖਣੇ ਆ, ਠੀਕ ਹੈ, ਔਰ ਅੱਸੀ 'ਚ ਵੀ ਪੰਜਾਹ ਰੱਖਣੇ ਆ ਔਰ ਪਝੱਤਰ 'ਚ ਵੀ ਪੰਜਾਹ ਰੱਖਣੇ ਆ। ਜੇਕਰ ਉਹਦਾ ਜਿਹੜਾ ਨੰਬਰ ਆ ਉਹ ਸਤਾਈ ਬਟਾਲੀਅਨ ਦੇ ਵਿੱਚ ਪਹਿਲੇ ਪੰਜਾਹਾਂ ਦੇ ਵਿੱਚ ਆ ਜਾਂਦਾ, ਤਾਂ ਉਹ ਸਤਾਈ ਤਾਂ ਉਹ ਸਤਾਈ ਬਟਾਲੀਅਨ ਦੇ ਵਿੱਚ ਭਰਤੀ ਹੋ ਜਾਊਗਾ, ਠੀਕ ਹੈ, ਮਤਲਬ ਉਹਨੂੰ ਸਤਾਈ ਬਟਾਲੀਅਨ ਮਿਲ ਜਾਣੀ ਆ। ਜੇਕਰ ਉਹਦੇ ਤੋਂ ਉੱਪਰ ਪੰਜਾਹ ਬੰਦੇ ਹੈਗੇ ਆ, ਉਸ ਬੰਦੇ ਦੇ ਉੱਪਰ ਮਤਲਬ ਪੰਜਾਹ ਬੰਦੇ ਹੈਗੇ ਆ, ਤੇ ਉਹਨੇ ਅਗਲੀ ਪ੍ਰੈਫਰੈਂਸ ਭਰੀ ਆ ਅੱਸੀ ਬਟਾਲੀਅਨ, ਤਾਂ ਉਹਦਾ ਨੰਬਰ ਆ ਜਿਹੜਾ ਉਹ ਅੱਸੀ ਬਟਾਲੀਅਨ ਵਿੱਚ ਆ ਜਾਣਾ, ਮਤਲਬ ਸਤਾਈ ਚ ਨਹੀਂ ਆਊਗਾ, ਠੀਕ ਆ। ਔਰ ਜੇਕਰ ਉਹਦਾ ਅੱਸੀ ਬਟਾਲੀਅਨ ਦੇ ਵਿੱਚ ਵੀ ਨੰਬਰ ਨਹੀਂ ਆਉਂਦਾਗਾ, ਠੀਕ ਆ, ਵੀ ਉਹਦੇ ਨੰਬਰ ਇਹ ਮਤਲਬ ਉਸ ਤੋਂ ਉੱਪਰ ਬੰਦੇ ਹੈਗੇ ਆ, ਸੌ ਪਲੱਸ ਬੰਦਾ ਉੱਪਰ ਬੈਠਾ ਗਾ, ਤਾਂ ਜਿਹੜੇ ਹਾਈ ਮੈਰਿਟ ਵਾਲੇ ਬੰਦੇ ਆ ਉਹ ਪਹਿਲੀਆਂ ਪ੍ਰੈਫਰੈਂਸਾਂ ਜਿਨ੍ਹਾਂ ਨੇ ਭਰੀ ਹੋਈ ਆ, ਠੀਕ ਆ, ਉਹਨਾਂ ਦੇ ਵਿੱਚ ਆ ਜਾਊਗਾ। ਹੁਣ ਜਿੱਦਾਂ ਕਿ ਸੌ ਬੰਦੇ ਨੇ ਸਤਾਈ ਬਟਾਲੀਅਨ ਭਰੀ ਆ, ਥੋੜਾ ਡੀਪਲੀ ਸਮਝ ਲਓ, ਮੈਂ ਨਾ ਵਾਰੀ-ਵਾਰੀ ਰਿਪੀਟ ਤਾਂ ਕਰ ਰਿਹਾ ਵੀ ਤੁਹਾਨੂੰ ਸਮਝ ਲੱਗ ਜੇ ਮੈਂ ਇੱਕੋ ਸੈਂਟੈਂਸ ਵਾਰੀ-ਵਾਰੀ ਕਿਉਂ ਰਿਪੀਟ ਕਰ ਰਿਹਾ। ਵੀ ਸਪੋਜ਼ ਕਰੋ ਸੌ ਬੰਦੇ ਨੇ ਸਤਾਈ ਬਟਾਲੀਅਨ ਭਰੀ ਆ, ਠੀਕ ਆ, ਔਰ ਇੱਕ ਸੌ ਇੱਕਵੇਂ ਨੇ ਵੀ ਸਤਾਈ ਬਟਾਲੀਅਨ ਭਰੀ ਆ, ਠੀਕ ਆ, ਤਾਂ ਪਹਿਲੇ ਪੰਜਾਹ ਬੰਦੇ ਆ ਜਿਹੜੇ ਉਹ ਆਉਣਗੇ ਜੀ ਸਤਾਈ ਬਟਾਲੀਅਨ 'ਚ, ਠੀਕ ਆ। ਉਹਨਾਂ ਹੀ ਪੰਜਾਹ ਬੰਦੇ ਨੇ ਦੂਜੀ ਪ੍ਰੈਫਰੈਂਸ ਦਿੱਤੀ ਆ ਅੱਸੀ ਬਟਾਲੀਅਨ ਨੂੰ, ਠੀਕ ਆ, ਉਸੇ ਹੀ ਸੌ ਨੇ, ਪਰ ਪੰਜਾਹ ਬੰਦੇ ਸਤਾਈ ਬਟਾਲੀਅਨ 'ਚ ਭਰਤੀ ਹੋ ਗਏ, ਫਿਰ ਅਗਲੇ ਜਿਹੜੇ ਪੰਜਾਹ ਬੰਦੇ ਆ ਉਹ ਭਰਤੀ ਹੋਣਗੇ ਜੀ ਅੱਸੀ ਬਟਾਲੀਅਨ ਦੇ ਵਿੱਚ, ਠੀਕ ਆ। ਇਸੇ ਤਰ੍ਹਾਂ ਮੰਨ ਕੇ ਚੱਲੋ ਵੀ ਇੱਕ ਸੌ ਇੱਕਵਾਂ ਬੰਦਾ, ਠੀਕ ਆ, ਸੌ ਲੰਘ ਗਿਆ, ਜੇ ਇੱਕ ਸੌ ਇੱਕਵੇਂ ਮਤਲਬ ਵੀ ਸਾਰਿਆਂ ਨੇ ਸੇਮ ਪ੍ਰੈਫਰੈਂਸ ਭਰੀ ਆ, ਪਹਿਲੇ ਨੇ ਸਤਾਈ ਭਰੀ ਆ, ਦੂਜੀ ਭਰੀ ਆ ਜੀ ਅੱਸੀ, ਤੀਜੀ ਪਝੱਤਰ ਭਰੀ ਆ, ਵੀ ਸਾਰਿਆਂ ਨੇ ਇੱਕੋ ਹੀ ਭਰਤੀ। ਡੇਢ ਸੌ ਬੰਦਾ ਵੀ ਡੇਢ ਸੌ ਨੇ ਹੀ ਭਰਤਾ, ਪਹਿਲਾਂ ਸਤਾਈ ਚੂਜ਼ ਕਰ ਲਈ, ਫਿਰ ਅੱਸੀ ਚੂਜ਼ ਕਰ ਲਈ, ਫਿਰ ਪਝੱਤਰ ਚੂਜ਼ ਕਰ ਲਈ। ਪਰ ਜਿਹੜਾ ਹੁਣ ਡੇਢ ਸੌ ਦੇ ਵਿੱਚ ਜਿਹਦੇ ਸਭ ਤੋਂ ਜ਼ਿਆਦਾ ਨੰਬਰ ਹੋਣਗੇ, ਪਹਿਲੀ ਪ੍ਰੈਫਰੈਂਸ ਉਹਨੂੰ ਮਿਲਣੀ ਆ, ਠੀਕ ਆ। ਫਿਰ ਇਸੇ ਤਰ੍ਹਾਂ ਮਤਲਬ ਕਿ ਜਿੱਦਾਂ ਪੰਜਾਹ ਸਿਲੈਕਟ ਹੋ ਗਏ, ਫਿਰ ਨੀਚੇ ਵਾਲੇ ਪੰਜਾਹ ਅੱਸੀ ਬਟਾਲੀਅਨ ਚ ਆਣਗੇ ਔਰ ਜਿਹੜੇ ਤੀਜੇ ਪੰਜਾਹ ਹੈਗੇ ਆ ਉਹ ਪਝੱਤਰ ਬਟਾਲੀਅਨ ਚ ਆਣਗੇ। ਹੁਣ ਮੈਂ ਜਿੱਦਾਂ ਕਿ ਪਹਿਲਾਂ ਹੀ ਗੱਲ ਲੈ ਕੇ ਚੱਲਿਆ ਸੀਗਾ ਕਿ ਜੇਕਰ ਉਹ ਬੰਦਾ ਉਹਨੇ ਸਤਾਈ ਬਟਾਲੀਅਨ ਭਰੀ ਆ ਪਰ ਉਹਦੇ ਦੇ ਉੱਪਰ ਬੈਠੇ ਬੰਦੇ ਬਹੁਤ ਜ਼ਿਆਦਾ, ਠੀਕ ਆ, ਤਾਂ ਉਹਨੂੰ ਮਤਲਬ ਕਿ ਜਦੋਂ ਬੰਦੇ ਜਦੋਂ ਵੈਕੈਂਸੀ ਪੂਰੀ ਹੋ ਗਈ ਉਸ ਬਟਾਲੀਅਨ ਦੇ ਵਿੱਚ, ਤਾਂ ਉਹ ਬਟਾਲੀਅਨ ਨੂੰ ਲੌਕ ਕਰ ਦਿੱਤਾ ਜਾਊਗਾ, ਫਿਰ ਅਗਲੀ ਬਟਾਲੀਅਨ ਚੱਕ ਮਤਲਬ ਚੱਕੀ ਜਾਊਗੀ, ਠੀਕ ਆ, ਵੀ ਇਹਦੇ ਵਿੱਚ ਫਸਟ ਪ੍ਰੈਫਰੈਂਸ ਕਿਹਨੂੰ ਦਿੱਤੀ ਆ। ਫਿਰ ਅਗਲਿਆਂ ਨੇ ਵੀ ਜੇਕਰ ਮਤਲਬ ਕਿ ਪ੍ਰੈਫਰੈਂਸ ਦਿੱਤੀ ਹੋਈ ਆ, ਤਾਂ ਉਹ ਜਿਹੜੇ ਅਗਲੇ ਪੰਜਾਹ ਬੰਦੇ ਹੈਗੇ ਉਹਨਾਂ ਨੂੰ ਉਹਨਾਂ ਦੀ ਪ੍ਰੈਫਰੈਂਸ ਮਿਲ ਜਾਊਗੀ, ਸੈਕੰਡ ਪ੍ਰੈਫਰੈਂਸ, ਠੀਕ ਹੈ। ਜਿੱਦਾਂ ਕਿ ਮੈਂ ਕਿਹਾ ਵੀ ਸਾਰਿਆਂ ਨੇ ਸੇਮ ਭਰੀ ਹੈ ਨਾ, ਤਾਂ ਉਹਨਾਂ ਨੂੰ ਸੈਕੰਡ ਪ੍ਰੈਫਰੈਂਸ ਮਿਲ ਜਾਊਗੀ। ਜੇਕਰ ਸੌ ਬੰਦਾ ਪੂਰਾ ਹੋ ਗਿਆ, ਮੰਨ ਕੇ ਚਲੋ ਪੰਜਾਹ ਪਹਿਲੀ 'ਚ ਹੋ ਗਏ, ਪੰਜਾਹ ਦੂਜੀ 'ਚ ਹੋ ਗਏ, ਤੀਜੀ ਬਟਾਲੀਅਨ ਬਚਦੀ ਹੈ ਪਝੱਤਰ ਬਟਾਲੀਅਨ, ਠੀਕ ਆ। ਔਰ ਜਿੱਦਾਂ ਹੀ ਮੰਨ ਕੇ ਚੱਲੋ ਵੀ ਉਹ ਇੱਕ ਸੌ ਇੱਕ ਤੋਂ ਇੱਕ ਸੌ ਪੰਜਾਹ ਤੱਕ ਬੰਦੇ ਰੱਖਣੇ ਆ, ਠੀਕ ਆ, ਉਹਨਾਂ ਨੂੰ ਤੀਜੀ ਬਟਾਲੀਅਨ ਮਿਲੂਗੀ। ਇਹ ਸਾਰਾ ਖੇਡ ਹੈਗਾ ਮੈਰਿਟ ਦੇ ਬੇਸ ਤੇ, ਠੀਕ ਆ, ਵੀ ਜਿੰਨੀ ਤੁਹਾਡੀ ਅਪ ਮੈਰਿਟ ਹੋਊਗੀ ਹਨਾ, ਜਿੱਦਾਂ ਸਕੋਰ ਕੀਤੇ ਆ ਤੁਸੀਂ, ਉਨੀ ਹੀ ਜਿਹੜੀ ਤੁਹਾਡੀ ਮੈਰਿਟ ਮਤਲਬ ਕਿ ਤੁਹਾਡੀ ਜਿਹੜੀ ਪ੍ਰੈਫਰੈਂਸ ਆ ਉਹ ਤੁਹਾਨੂੰ ਮਿਲ ਜਾਣੀ ਹੈਗੀ ਆ।
ਜੇਕਰ ਮੰਨ ਕੇ ਚਲੋ ਪਝੱਤਰ ਨੰਬਰ ਵਾਲਾ ਬੰਦਾ ਬੈਠਾ, ਮਤਲਬ ਸੱਤਰ ਨੰਬਰ ਵਾਲਾ ਬੰਦਾ ਬੈਠਾ ਤੇ ਠੀਕ ਆ, ਉਹਨੇ ਸੱਤਰ ਨੰਬਰ ਵਾਲੇ ਨੇ ਸਤਾਈ ਬਟਾਲੀਅਨ ਭਰੀ ਆ, ਠੀਕ ਆ, ਉਹਨੂੰ ਮਿਲ ਜਾਣੀ ਆ। ਉਸੇ ਤਰ੍ਹਾਂ ਜੇਕਰ ਉਣਹੱਤਰ ਵਾਲਾ ਬੈਠਾ, ਠੀਕ ਆ, ਉਣਹੱਤਰ ਵਾਲੇ ਨੂੰ ਮਤਲਬ ਕਿ ਸਤਾਈ ਨਹੀਂ ਮਿਲਣੀ, ਉਹਨੂੰ ਦੂਜੀ ਮਿਲ ਜਾਣੀ ਆ। ਜੇਕਰ ਅਠਾਹਠ ਵਾਲਾ ਬੰਦਾ ਜੇਕਰ ਅਠਾਹਠ ਵਾਲਾ ਬੰਦਾ ਬੈਠਾ ਤੇ ਉਹਨੂੰ ਮਤਲਬ ਕਿ ਉਹ ਅਗਲੀ ਪ੍ਰੈਫਰੈਂਸ ਮਿਲ ਜਾਣੀ ਆ। ਜਿਹਦੇ ਵੀ ਨੰਬਰ ਜ਼ਿਆਦਾ ਹੋਣਗੇ, ਉਹਨੂੰ ਜਿਹੜੀ ਪ੍ਰੈਫਰੈਂਸ ਹੈਗੀ ਆ, ਉਹ ਉਸੇ ਤਰ੍ਹਾਂ ਦੀ ਮਿਲਣੀ ਹੈ। ਮੈਨੂੰ ਲੱਗਦਾ ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਮੈਨੂੰ ਲੱਗਦਾ ਤੁਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਕਨਫਿਊਜ਼ ਹੋ ਗਏ ਹੋਵੋਗੇ। ਇਸ ਚੀਜ਼ ਨੂੰ ਥੋੜਾ ਰਿਪੀਟ ਕਰਕੇ ਦੁਬਾਰਾ ਦੋ ਤਿੰਨ ਵਾਰ ਵੀਡੀਓ ਦੇਖ ਲਓ ਤਾਂ ਕਿ ਤੁਹਾਨੂੰ ਪਤਾ ਲੱਗ ਜੇ। ਮੈਂ ਇੱਕ ਵਾਰ ਫਿਰ ਬਰੀਫ ਜਿਹੇ ਦੇ ਵਿੱਚ ਦੱਸ ਦਿੰਨਾ ਕਿ ਜਿੱਦਾਂ ਕੋਈ ਤਿੰਨ ਬਟਾਲੀਅਨ ਹਨਾ, ਵੀ ਸਾਰਿਆਂ ਨੇ ਪਹਿਲਾਂ ਨੇ ਮੰਨ ਕੇ ਚੱਲੋ ਵੀ ਡੇਢ ਸੌ ਬੰਦਾ, ਡੇਢ ਸੌ ਦੇ ਡੇਢ ਸੌ ਬੰਦੇ ਨੇ ਹੀ, ਠੀਕ ਆ, ਮਤਲਬ ਸਤਾਈ ਬਟਾਲੀਅਨ ਪਹਿਲੇ ਪ੍ਰੈਫਰੈਂਸ ਰੱਖੀ ਆ, ਦੂਜੇ ਤੇ ਰੱਖ ਲਈ ਆ ਆਪਣੀ ਪਝੱਤਰ ਅੱਸੀ ਬਟਾਲੀਅਨ, ਤੀਜੇ ਤੇ ਪਝੱਤਰ ਰੱਖ ਲਈ ਆ, ਠੀਕ ਆ। ਔਰ ਪਹਿਲੀ ਪ੍ਰੈਫਰੈਂਸ ਸਾਰਿਆਂ ਦੀ ਸਤਾਈ ਆ, ਪਹਿਲੀ ਪ੍ਰੈਫਰੈਂਸ ਸਾਰਿਆਂ ਦੀ ਹੀ ਸਤਾਈ, ਡੇਢ ਸੌ ਦੇ ਡੇਢ ਸੌ ਦੀ, ਠੀਕ ਆ। ਔਰ ਜਿਹੜੀ ਪੋਸਟਾਂ ਹੈਗੀਆਂ ਸਤਾਈ ਬਟਾਲੀਅਨ ਵਿੱਚ, ਉਹ ਹੈਗੀਆਂ ਜੀ ਪੰਜਾਹ। ਹੁਣ ਡੇਢ ਸੌ ਦੇ ਵਿੱਚ ਜਿਨ੍ਹਾਂ ਦੇ ਨੰਬਰ ਜ਼ਿਆਦਾ ਹੋਣਗੇ ਪੰਜਾਹ ਬੰਦਿਆਂ ਦੇ, ਉਹਨਾਂ ਨੂੰ ਸਤਾਈ ਬਟਾਲੀਅਨ ਮਿਲ ਜਾਣੀ ਆ। ਇਹ ਚੀਜ਼ ਤੁਸੀਂ ਹੁਣ ਮੈਨੂੰ ਲੱਗਦਾ ਸਮਝ ਗਏ ਹੋਵੋਗੇ, ਠੀਕ ਹੈ। ਉਸ ਤੋਂ ਬਾਅਦ ਬੰਦਾ ਵੱਜਦਾ ਸੌ, ਪ੍ਰੈਫਰੈਂਸ ਫਿਰ ਉਹੀ ਸੇਮ ਆ। ਫਿਰ ਜਿਹੜਾ ਬੰਦਾ ਉੱਪਰ ਸੌ ਵੱਜਦਾ, ਉਹਨਾਂ ਦੇ ਵਿੱਚੋਂ ਜਿਹੜੇ ਪੰਜਾਹ ਹੈਗੇ ਆ, ਉਹਨਾਂ ਨੂੰ ਮਿਲਣੀ ਹੈਗੀ ਆ ਜੀ ਸੈਕੰਡ ਪ੍ਰੈਫਰੈਂਸ, ਠੀਕ ਆ। ਫਸਟ ਪ੍ਰੈਫਰੈਂਸ ਆਲਰੇਡੀ ਖਤਮ ਹੋ ਚੁੱਕੀ ਆ, ਹੁਣ ਸੈਕੰਡ ਪ੍ਰੈਫਰੈਂਸ ਮਿਲਣੀ ਹੈਗੀ ਆ ਜੀ ਅੱਸੀ ਬਟਾਲੀਅਨ, ਠੀਕ ਆ। ਹੁਣ ਜਿੰਨੇ ਜਿਹੜੇ ਬੰਦੇ ਲਾਸਟ ਵਾਲੇ ਸੌ ਵੱਜਦੇ, ਉਹਨਾਂ ਦੇ ਵਿੱਚੋਂ ਜਿਹੜੇ ਸੌ ਦੇ ਵਿੱਚੋਂ ਜਿਨ੍ਹਾਂ ਦੇ ਪੰਜਾਹ ਮੁੰਡੇ ਕੁੜੀਆਂ ਹੋਣਗੇ, ਉਹਨਾਂ ਦੇ ਨੰਬਰ ਵੱਧ ਹੋਣਗੇ, ਉਹਨਾਂ ਨੂੰ ਮਿਲ ਜਾਣੀ ਹੈ ਜੀ ਅੱਸੀ ਬਟਾਲੀਅਨ। ਹੁਣ ਰਹਿ ਗਈ ਇਕੱਲੀ ਪਝੱਤਰ ਬਟਾਲੀਅਨ, ਹਨਾ, ਤੇ ਪ੍ਰੈਫਰੈਂਸ ਸਾਰਿਆਂ ਦੀ ਸੇਮ ਆ। ਹੁਣ ਮਤਲਬ ਕਿ ਬੰਦੇ ਪੰਜਾਹ ਵੱਜਦੇ ਆ ਤੇ ਪੰਜਾਹ ਹੀ ਬੰਦੇ ਚਾਹੀਦੇ ਪਝੱਤਰ ਬਟਾਲੀਅਨ ਨੂੰ, ਤੇ ਜਿਹੜੇ ਪੰਜਾਹ ਜਿਨ੍ਹਾਂ ਦੇ ਨੰਬਰ ਘਟਦੇ ਹੈਗੇ, ਮਤਲਬ ਸਭ ਤੋਂ ਘੱਟ ਨੰਬਰ ਨੇ, ਹਨਾ, ਇੱਕ ਸੌ ਇੱਕ ਤੋਂ ਲੈ ਕੇ ਇੱਕ ਸੌ ਪੰਜਾਹ ਤੱਕ, ਉਹਨਾਂ ਨੂੰ ਜਿਹੜੀ ਹੈਗੀ ਆ ਉਹ ਮਿਲ ਜਾਣੀ ਹੈਗੀ ਆ ਪਝੱਤਰ ਬਟਾਲੀਅਨ। ਹੁਣ ਇਸੇ ਤਰ੍ਹਾਂ ਜਿੱਦਾਂ ਮੈਂ ਕਹਿ ਰਿਹਾ ਸੀ ਵੀ ਜਿਹੜੇ ਬੰਦੇ ਹੈਗੇ ਆ, ਸਪੋਜ਼ ਕਰੋ ਆਪਦੀ ਆਪਦੇ ਏਰੀਏ ਦੇ ਵਾਈਜ਼ ਦੇਖ ਲਿਓ, ਜਿੱਦਾਂ ਕਿ ਅੰਮ੍ਰਿਤਸਰ ਵੀ ਹੈਗੀ ਹੈ ਬਟਾਲੀਅਨ, ਠੀਕ ਹੈ, ਜਿੱਦਾਂ ਪਠਾਨਕੋਟ ਗੁਰਦਾਸਪੁਰ ਵਾਲੇ ਕੋਈ ਬੰਦੇ ਹੈਗੇ ਆ, ਤਰਨ ਤਾਰਨ ਵਾਲੇ, ਉਹਨਾਂ ਨੂੰ ਆਰਮਡ ਕੇਡਰ ਮਿਲਦਾ, ਉਹ ਅੰਮ੍ਰਿਤਸਰ ਚੂਜ਼ ਕਰ ਲੈਣ। ਔਰ ਜਿੱਦਾਂ ਹੈਗੇ ਜਿੱਦਾਂ ਆਪਣਾ ਮੋਗਾ ਹੋ ਗਿਆ ਜੀ, ਲੁਧਿਆਣਾ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਹਨਾ, ਆਪਣਾ ਨਵਾਂ ਸ਼ਹਿਰ ਹੋ ਗਿਆ, ਤੇ ਇਹ ਬੰਦੇ ਚੂਜ਼ ਕਰ ਲੈਣ ਜੀ ਆਪਣੀ ਕੀ ਨਾਂ ਲੈਂਦੇ ਆ ਪੀਏਪੀ ਵਾਲੀਆਂ ਬਟਾਲੀਅਨ, ਜਿੱਦਾਂ ਆਪਣੀਆਂ ਹੈਗੀਆਂ ਪਝੱਤਰ ਹੋ ਗਈ, ਅੱਸੀ ਹੋ ਗਈ ਤੇ ਸਤਾਈ ਹੋ ਗਈ। ਜੇਕਰ ਬੰਦਾ ਇੱਧਰ ਕੋਈ ਰੋਪੜ ਸਾਈਡ ਦਾ ਜਾਂ ਕੋਈ ਆਪਣਾ ਮੋਹਾਲੀ ਸਾਈਡ ਦਾ ਹੈਗਾ, ਉਹ ਬੰਦਾ ਕੋਈ ਆਰਮਡ ਕੇਡਰ 'ਚ ਭਰਤੀ ਹੁੰਦਾ ਤੇ ਉਹ ਚੂਜ਼ ਕਰ ਲਵੇ ਆਪਣੀ ਬਿਆਸੀ ਬਟਾਲੀਅਨ ਚੰਡੀਗੜ੍ਹ ਦੀ, ਠੀਕ ਆ। ਔਰ ਜੇਕਰ ਬੰਦਾ ਕੋਈ ਉਧਰ ਸਾਡੇ ਫਰੀਦਕੋਟ ਸਾਈਡ, ਮੁਕਤਸਰ ਸਾਈਡ ਦਾ ਹੈਗਾ, ਫਾਜ਼ਿਲਕਾ ਸਾਈਡ ਦਾ ਹੈਗਾ, ਉਹ ਬੰਦਾ ਆਰਮਡ ਕੇਡਰ 'ਚ ਭਰਤੀ ਹੁੰਦਾ ਤੇ ਬਠਿੰਡੇ ਆਪਣੀ ਹੈਗੀ ਆ ਜੀ ਆਰਮਡ ਕੇਡਰ ਦੀ ਜਿਹੜੀ ਹੈਗੀ ਆ ਬਟਾਲੀਅਨ, ਉਹ ਚੂਜ਼ ਕਰ ਸਕਦਾ। ਇਹ ਤੁਸੀਂ ਆਪਦੇ ਏਰੀਏ ਦੇ ਅਕੋਰਡਿੰਗ ਵੀ ਤੁਹਾਨੂੰ ਕਿੱਥੇ ਨੇੜੇ ਪੈਂਦਾਗਾ, ਆਪਦੇ ਏਰੀਏ ਦੇ ਅਕੋਰਡਿੰਗ ਜਿਹੜੀ ਆ ਉਹ ਚੂਜ਼ ਕਰਨੀ ਹੈ, ਠੀਕ ਆ। ਔਰ ਮੈਂ ਇੱਕ ਸਕਰੀਨਸ਼ਾਟ ਲਾ ਦਿੰਦਾ ਤੁਹਾਨੂੰ, ਆਹ ਤੁਸੀਂ ਦੇਖ ਲਿਓ, ਚੈੱਕ ਕਰ ਲਿਓ।
ਮੈਂ ਬਟਾਲੀਅਨ ਲਿਖ ਕੇ ਤੇ ਬਟਾਲੀਅਨ ਹੈ ਕਿੱਥੇ ਆ ਉਹ, ਠੀਕ ਆ, ਮਤਲਬ ਆਈਆਰਬੀ ਆ, ਮਤਲਬ ਪੀਏਪੀ ਦੀ ਜਾਂ ਜੋ ਵੀ ਹੈਗੀ ਆ, ਉਹ ਤੁਸੀਂ ਚੈੱਕ ਕਰ ਲਿਓ, ਠੀਕ ਆ, ਵੀ ਤੁਹਾਨੂੰ ਤੁਹਾਡੇ ਏਰੀਆ ਦੇ ਮੁਤਾਬਕ ਤੁਹਾਨੂੰ ਕਿਹੜਾ ਜ਼ਿਲ੍ਹਾ, ਮਤਲਬ ਕਿ ਕਿਹੜੀ ਬਟਾਲੀਅਨ ਨੇੜੇ ਪੈ ਰਹੀ ਹੈ, ਤੁਸੀਂ ਉਹੀ ਮਤਲਬ ਫਸਟ, ਸੈਕੰਡ, ਥਰਡ ਜਿੱਦਾਂ ਕਿ ਭਰਨੀ ਹੈਗੀ ਆ। ਤੇ ਇਹ ਚੀਜ਼ ਥੋੜੀ ਦਿਮਾਗ ਦੇ ਵਿੱਚ ਰੱਖਣੀ ਆ। ਤਾਂ ਉਮੀਦ ਕਰਦਾ ਤੁਸੀਂ ਜਿਹੜੀ ਇਹ ਚੰਗੀ ਤਰ੍ਹਾਂ ਸਮਝ ਲਿਆ ਹੋਊਗਾ ਕਿ ਅਸੀਂ ਮਤਲਬ ਜਿਹੜੀ ਸਿਲੈਕਸ਼ਨ ਮਤਲਬ ਕਿ ਸਿਲੈਕਸ਼ਨ ਕਰਨੀ ਆ ਆਪਦੀ ਬਟਾਲੀਅਨ ਦੀ, ਠੀਕ ਆ, ਜੇਕਰ ਤੁਸੀਂ ਆਰਮਡ ਕੇਡਰ ਭਰਤੀ ਹੁੰਨੇ ਆ ਤਾਂ ਉਹ ਕਿੱਦਾਂ ਕਰਨੀ ਹੈਗੀ ਆ। ਤੇ ਇਸੇ ਤਰ੍ਹਾਂ ਹੀ ਮਤਲਬ ਕਿ ਤੇ ਉਮੀਦ ਹੈ ਕਿ ਤੁਸੀਂ ਸਾਰੀ ਵੀਡੀਓ ਚੰਗੀ ਦੇਖੀ, ਮਤਲਬ ਚੰਗੀ ਤਰ੍ਹਾਂ ਦੇਖੀ ਹੋਊਗੀ ਤੇ ਤੁਹਾਡੇ ਦਿਮਾਗ ਦੇ ਵਿੱਚ ਹਰ ਇੱਕ ਗੱਲ ਪੂਰੀ ਚੰਗੀ ਤਰ੍ਹਾਂ ਪੈ ਗਈ ਹੋਊਗੀ ਕਿੱਦਾਂ ਮੈਰਿਟ ਦੇ ਅਕੋਰਡਿੰਗ ਸਾਨੂੰ ਜਿਹੜੀ ਉਹ ਪ੍ਰੈਫਰੈਂਸ ਮਿਲਦੀ ਆ। ਤੇ ਹੁਣ ਮੈਂ ਗੱਲ ਕਰਦਾ ਵੀ ਡਿਸਟ੍ਰਿਕਟ ਕੇਡਰ ਵਾਲੀ, ਜਿੱਦਾਂ ਕਿ ਤੁਸੀਂ ਪ੍ਰੈਫਰੈਂਸ ਭਰੀਆਂ ਹੋਈਆਂ ਹਨਾ, ਤੇ ਉਹ ਤੁਹਾਨੂੰ ਪ੍ਰੈਫਰੈਂਸ ਜਿੱਦਾਂ ਤੁਸੀਂ ਫਸਟ ਤਾਂ ਸਾਰਿਆਂ ਨੇ ਹੀ ਆਪਦਾ ਹੋਮ ਡਿਸਟ੍ਰਿਕਟ ਭਰਿਆ ਹੋਊਗਾ, ਪਰ ਹੋਮ ਡਿਸਟ੍ਰਿਕਟ ਕਿਸੇ ਨੂੰ ਨਹੀਂ ਮਿਲਣਾ ਹੈਗਾ, ਠੀਕ ਆ। ਇਹ ਇੱਥੇ ਵੀ ਕਹਾਣੀ ਮੈਰਿਟ ਦੇ ਬੇਸ ਤੇ ਆ ਜਾਂਦੀ, ਠੀਕ ਆ। ਜੇਕਰ ਮੰਨ ਕੇ ਚਲੋ ਨੱਬੇ ਤੋਂ ਪਲੱਸ, ਨੱਬੇ ਪਚਾਨਵੇਂ ਨੰਬਰ ਤੁਹਾਡੇ ਬਣਦੇ ਆ, ਤਾਂ ਤੁਹਾਨੂੰ ਸੈਕੰਡ ਪ੍ਰੈਫਰੈਂਸ ਮਿਲਣ ਦੇ ਚਾਂਸਸ ਹੈਗੇ ਆ। ਜੇ ਨੱਬੇ ਤੋਂ ਤੁਹਾਡੇ ਘੱਟ ਨੰਬਰ ਆ, ਫਿਰ ਤੁਹਾਨੂੰ ਥਰਡ ਮਤਲਬ ਪ੍ਰੈਫਰੈਂਸ ਜਿਹੜੀ ਤੁਹਾਡੀ ਹੋਊਗੀ ਉਹ ਮਿਲ ਜੂਗੀ, ਪਚਾਸੀ ਵਾਲਿਆਂ ਨੂੰ ਚੌਥੀ ਮਿਲ ਜੂਗੀ, ਠੀਕ ਆ। ਤੇ ਇਸੇ ਤਰ੍ਹਾਂ ਹੀ ਮਤਲਬ ਕਿ ਜਿਵੇਂ ਘਟਦੇ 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 ਜਿੱਦਾਂ ਮਤਲਬ ਜਿੰਨੇ ਵੀ ਤੁਹਾਡੇ ਤੋਂ ਬੰਦੇ ਉੱਪਰ ਹੁੰਦੇ ਨਾ, ਉਹਨਾਂ ਨੂੰ ਉਹਨਾਂ ਦੀ ਮਤਲਬ ਜੋ ਪ੍ਰੈਫਰੈਂਸ ਭਰੀ ਹੁੰਦੀ, ਪ੍ਰੈਫਰੈਂਸ ਦੇ ਹਿਸਾਬ ਨਾਲ ਉਹਨਾਂ ਨੂੰ ਜਿਹੜੀ ਹੈਗੀ ਆ, ਤਾਂ ਜਿਹੜੀ ਵੀ ਮਤਲਬ ਪ੍ਰੈਫਰੈਂਸ ਭਰੀ ਹੁੰਦੀ ਆ, ਉਹ ਮੈਰਿਟ ਦੇ ਅਕੋਰਡਿੰਗ ਜਿਹੜੀ ਤੁਹਾਨੂੰ ਉਹ ਮਿਲ ਜਾਣੀ ਹੈਗੀ ਆ। ਤਾਂ ਤੁਸੀਂ ਪੰਦਰਾਂ ਮਤਲਬ ਕਿ ਡਿਸਟ੍ਰਿਕਟ ਭਰੀਆਂ ਹੋਈਆਂ ਨਾ, ਪੰਦਰਾਂ ਦੇ ਵਿੱਚੋਂ ਤੁਹਾਨੂੰ ਉਮੀਦ ਆ ਕਿ ਦੂਜੀ, ਤੀਜੀ, ਚੌਥੀ, ਪੰਜਵੀਂ, ਛੇਵੀਂ ਜਿੰਨੀ ਵੀ ਮਤਲਬ ਕਿ ਉਹ ਮੈਰਿਟ ਦੇ ਅਕੋਰਡਿੰਗ ਮਿਲ ਜਾਣੀ ਆ। ਤੇ ਉਮੀਦ ਕਰਾਂ ਤੁਸੀਂ ਇਹ ਸਾਰੀ ਵੀਡੀਓ ਵਧੀਆ ਵੇਖੀ ਹੋਊਗੀ, ਚੰਗੀ ਤਰ੍ਹਾਂ ਤੁਹਾਨੂੰ ਟੌਪਿਕ ਕਲੀਅਰ ਹੋ ਗਿਆ ਹੋਊਗਾ। ਜੇਕਰ ਫਿਰ ਵੀ ਕੋਈ ਡਾਊਟ ਹੋਇਆ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੇ ਜਿਹੜੇ ਕੁਐਸਚਨ ਨੂੰ ਰੱਖ ਸਕਦੇ ਹੋ ਤੇ ਇਦਾਂ ਹੀ ਮੈਨੂੰ ਤੁਸੀਂ ਆਪਣੇ ਟੌਪਿਕਸ ਦੱਸਦੇ ਰਹੋ ਤੇ ਮੈਂ ਉਹਨਾਂ ਨੂੰ ਇਦਾਂ ਹੀ ਮਤਲਬ ਕਿ ਟਰਨ ਬਾਈ ਟਰਨ ਨੂੰ ਕੰਪਲੀਟ ਕਰਦਾ ਰਹੂੰਗਾ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ, ਸਪੋਰਟ ਕਰਦੇ ਰਹੋ ਇਦਾਂ ਹੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਲਈ ਹੋਰ ਵੀ ਜ਼ਿਆਦਾ ਇਨਫੋਰਮੇਟਿਵ ਵੀਡੀਓ ਆਉਂਦੀਆਂ ਰਹਿਣਗੀਆਂ ਤੇ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ, ਕਿਸੇ ਹੋਰ ਟੌਪਿਕ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।